ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਦਿਓਗੜ੍ਹ, ਤੇ ਇਹ ਆਪਣੇ ਨਾਲ ਖੜੇ ਹੋਏ ਨੇ ਗੁਲਾਬ ਸਿੰਘ ਜੀ, ਸਾਬਕਾ ਸਰਪੰਚ ਵੀ ਨੇ ਤੇ ਸਮਾਜ ਸੇਵੀ ਵੀ ਨੇ। ਤੇ ਇਹਨਾਂ ਨੇ ਇੱਥੇ ਗੁਲਾਬ ਸਿੰਘ ਜੀ ਹੋਰਾਂ ਨੇ ਲਾਇਆ ਹੋਇਆ ਆਪਣੇ ਖੇਤਾਂ ਦੇ ਵਿੱਚ ਘਲਾੜ, ਤੇ ਇੱਥੋਂ ਕਰਦੇ ਨੇ ਜੀ ਗੁੜ ਤਿਆਰ, ਘਰ ਦਾ ਸ਼ੁੱਧ ਗੁੜ ਤਿਆਰ ਕਰਦੇ ਨੇ। ਤੇ ਨਾਲ ਜਿਵੇਂ ਹੋਰ ਵੀ ਚੀਜ਼ਾਂ ਤਾਂ ਆਪਣਾ ਘਰ ਦੀਆਂ ਤਿਆਰ ਕਰਦੇ ਨੇ, ਘਰ ਦੇ ਦੁੱਧ ਦੀ ਕੜਾਹੀ ਵਾਲਾ ਖੋਇਆ ਜੀ, ਪੇੜਾ, ਅਲਸੀ ਪਿੰਨੀ, ਹਲਦੀ ਅਤੇ ਸਰ੍ਹੋਂ ਦਾ ਤੇਲ, ਤੇ ਹੋਰ ਵੀ ਕਾਫੀ ਸਮਾਨ ਮਿਲਦਾ ਹੈ ਜੀ। ਤੇ ਵੀਡੀਓ 'ਚ ਸਾਡੇ ਨਾਲ ਬਣ ਕੇ ਰਹੋ, ਤੇ ਆਪਾਂ ਗੁਲਾਬ ਸਿੰਘ ਜੀ ਹੋਰਾਂ ਨੂੰ ਨਾਲ ਨਾਲ ਸਵਾਲ ਕਰਾਂਗੇ ਤੇ ਆਪਣੇ ਸਵਾਲਾਂ ਦੇ ਜਵਾਬ ਦੇਣਗੇ, ਤੇ ਨਾਲ ਜੋ ਜੋ ਕੁਝ ਇੱਥੇ ਤਿਆਰ ਕਰਦੇ ਨੇ ਆਪਾਂ ਨੂੰ ਦਿਖਾਈ ਜਾਣਗੇ। ਸਤਿ ਸ੍ਰੀ ਅਕਾਲ ਗੁਲਾਬ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ ਭਾਈ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ, ਬਿਲਕੁਲ ਚੜ੍ਹਦੀ ਕਲਾ ਜੀ।
ਤੇ ਇਹ ਫਿਰ ਜਿਹੜਾ ਆਪਣਾ ਘਲਾੜ ਲਾਇਆ ਜੀ, ਇਹ ਕਿੰਨੇ ਸਾਲ ਹੋ ਗਏ ਜੀ ਘਲਾੜ ਲਾਏ ਨੂੰ?
ਜੀ, ਇਹ ਘਲਾੜ ਲਾਏ ਨੂੰ ਐਤਕੀ ਚੌਥਾ ਸਾਲ ਹੈ ਜੀ।
ਅੱਛਾ, ਚਾਰ ਸਾਲ ਹੋ ਗਏ ਜੀ।
ਹਾਂ, ਚੌਥਾ ਸਾਲ ਚੱਲ ਰਿਹਾ ਜੀ।
ਠੀਕ ਹੈ।
ਹਾਂਜੀ।
ਤੇ ਇਹ ਜਿਹੜਾ ਮਤਲਬ ਜਿਹੜੀ ਜਗ੍ਹਾ 'ਚ ਘਲਾੜ ਲੱਗਾ ਹੋਇਆ ਹੈ ਜੀ, ਫਿਰ ਇਹ ਆਪਣੇ ਖੇਤਾਂ 'ਚ ਹੀ ਲਾਇਆ ਹੋਇਆ ਹੈ?
ਹਾਂ, ਬਿਲਕੁਲ ਆਪਣੇ ਖੇਤਾਂ 'ਚ ਲਾਇਆ ਜੀ, ਆਪਣੀ ਜਗ੍ਹਾ 'ਚ ਲਾਇਆ ਹੋਇਆ।
ਠੀਕ ਹੈ ਜੀ।
ਸਾਡਾ ਆਪਣਾ ਹੀ ਹੈ ਸਾਰਾ ਡਾਇਰੀ ਫਾਰਮ ਤੇ ਇਹ ਨਾਲ ਸਾਰਾ ਆਪਣਾ ਫਾਰਮ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫਿਰ ਆਪਣਾ ਗੁਲਾਬ ਸਿੰਘ ਜੀ ਇਹ ਦੱਸੋ ਵੀ ਜਿਵੇਂ ਹੁਣ ਵੀ ਅੱਜ ਕੱਲ੍ਹ ਹੋਰ ਵੀ ਬਿਜ਼ਨਸ ਬੜੇ ਨੇ, ਲੋਕ ਹੋਰ ਬਿਜ਼ਨਸ ਦੇ ਵਿੱਚ ਮਤਲਬ ਕਾਫੀ ਇੰਟਰਸਟ ਲੈ ਲੈ ਰਹੇ ਨੇ, ਤੇ ਤੁਸੀਂ ਜਿਵੇਂ ਹੁਣ ਘਲਾੜ ਲਾਇਆ ਤੇ ਇਹਦੇ ਮਤਲਬ ਤੁਹਾਨੂੰ ਕੀ ਬੈਨੀਫਿਟ ਦਿਸੇ ਜਾਂ ਮਤਲਬ ਇਹਦੇ ਵਿੱਚ ਕੀ ਫਾਇਦੇ ਨੇ, ਉਹਦੇ ਬਾਰੇ ਆਪਣੇ ਦਰਸ਼ਕਾਂ ਨੂੰ ਦੱਸੋ ਜੀ।
ਸਾਰੇ ਹੀ ਮੈਂ ਆਪਣੇ ਦਰਸ਼ਕਾਂ ਸਰੋਤਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਜਿਹੜਾ ਘਲਾੜ ਲਾਇਆ ਜਾਂ ਇੱਥੇ ਮੈਂ ਜਿਹੜਾ ਵੀ ਕੰਮ ਕਰੇ ਹੋਏ ਨੇ, ਇਹ ਕੋਈ ਬਿਜ਼ਨਸ ਕਰਨ ਲਈ ਨਹੀਂ ਕਰੇ ਹੋਏ, ਇਹ ਓਨਲੀ ਸਮਾਜ ਸੇਵਾ ਲਈ ਕਰੇ ਹੋਏ ਨੇ, ਤਾਂ ਕਿ ਕਿਸੇ ਨੂੰ ਕੋਈ ਮਤਲਬ ਲੇਬਰ ਮਿਲ ਸਕੇ, ਕਿਸੇ ਦਾ ਰੁਜ਼ਗਾਰ ਚੱਲ ਸਕੇ, ਕਿਸੇ ਨੂੰ ਖਾਣ ਲਈ ਚੰਗਾ ਦਿੱਤਾ ਜਾ ਸਕੇ। ਇਹਦੇ ਲਈ ਮੈਂ ਆਪ ਗੰਡੋਇਆਂ ਦੀ ਖਾਦ ਤਿਆਰ ਕਰਕੇ ਪਹਿਲਾਂ ਔਰਗੈਨਿਕ ਗੰਨਾ ਆਪਣਾ ਘਰ ਦਾ ਤਿਆਰ ਕਰਦਾ, ਫਿਰ ਬਿਨਾਂ ਕੈਮੀਕਲਾਂ ਤੋਂ ਮੈਂ ਇੱਥੇ ਗੁੜ, ਸ਼ੱਕਰ, ਜਿਹਨੇ ਵੀ ਸਾਡੇ ਪ੍ਰੋਡਕਟ ਨੇ ਉਹ ਤਿਆਰ ਕਰਦਾ। ਸਾਡਾ ਆਪਣਾ ਡਾਇਰੀ ਫਾਰਮ ਹੋਣ ਕਰਕੇ, ਆਪਣਾ ਦੁੱਧ ਹੋਣ ਕਰਕੇ ਮੈਂ ਉਹਦਾ ਖੋਆ, ਪੇੜਾ, ਅਲਸੀ ਦੀਆਂ ਪਿੰਨੀਆਂ ਉਹ ਤੋਂ ਤਿਆਰ ਕਰਕੇ ਅਸੀਂ ਸਾਰੇ ਹੀ ਆਪਣੇ ਲੋਕਾਂ ਨੂੰ ਦਿੰਦੇ ਹਾਂ। ਪੰਜਾਬ ਨੂੰ ਪੰਜਾਬ ਨੂੰ ਬਚਾਉਣਾ ਸਾਡਾ ਮੁੱਖ ਫਰਜ਼ ਹੈ। ਹਵਾ, ਪਾਣੀ, ਧਰਤੀ 'ਤੇ ਵੀ ਅਸੀਂ ਕੰਮ ਕਰਦੇ ਹਾਂ ਤਾਂ ਕਿ ਸਾਡਾ ਪੰਜਾਬ ਪਹਿਲਾਂ ਵਾਲਾ ਪੰਜਾਬ, ਖੁਸ਼ਹਾਲ ਪੰਜਾਬ ਬਣ ਸਕੇ।
ਤੇ ਦਰਸ਼ਕੋ ਵੇਖੋ ਵੀ ਕਿਸੇ ਕਿਸੇ ਇਨਸਾਨ ਦੀ ਇਹ ਸੋਚ ਹੁੰਦੀ ਹੈ, ਜਿਵੇਂ ਗੁਲਾਬ ਸਿੰਘ ਜੀ ਹੁਰਾਂ ਦੀ ਹੈ। ਬਹੁਤ ਵਧੀਆ ਸੋਚ ਹੈ ਤੁਹਾਡੀ, ਮੈਂ ਤੁਹਾਡੀ ਸੋਚ ਨੂੰ ਸਲਾਮ ਕਰਦਾ ਜੀ, ਕਿਉਂਕਿ ਜ਼ਮਾਨਾ ਮਤਲਬ ਜਿਹੜਾ ਅੱਜ ਕੱਲ੍ਹ ਦਾ ਯੁੱਗ ਹੈ, ਹਰੇਕ ਬੰਦਾ ਆਪਦਾ ਪ੍ਰੋਫਿਟ ਦੇਖਦਾ ਹੈ, ਆਪਦਾ ਫਾਇਦਾ ਦੇਖਦਾ ਹੈ ਤੇ ਲੋਕਾਂ ਬਾਰੇ ਕੋਈ ਵੀ ਇਨਸਾਨ ਹੈ ਘੱਟ ਸੋਚਦਾ ਹੈ।
ਧੰਨਵਾਦ ਜੀ।
ਤੇ ਪਰ ਗੁਲਾਬ ਸਿੰਘ ਜੀ ਦੀ ਇਹ ਗੱਲ ਬਹੁਤ ਵਧੀਆ ਲੱਗੀ ਵੀ ਜਿਹੜਾ ਇਹਨਾਂ ਲੋਕਾਂ ਬਾਰੇ ਸੋਚਿਆ। ਤੇ ਆ ਵੇਖੋ ਪਿੱਛੇ ਕਿੰਨੀ ਲੇਬਰ ਕੰਮ ਕਰ ਰਹੀ ਹੈ, ਕਿਉਂਕਿ ਇਹਨਾਂ ਨੇ ਸੋਚਿਆ ਵੀ ਸਾਡੇ ਘਲਾੜ ਦੇ ਜ਼ਰੀਏ ਕਿਸੇ ਨਾ ਕਿਸੇ ਨੂੰ ਰੁਜ਼ਗਾਰ ਮਿਲੇਗਾ, ਕੰਮ ਮਿਲੇਗਾ ਤੇ ਨਾਲੇ ਇੱਕ ਲੋਕਾਂ ਨੂੰ ਵਧੀਆ ਮਤਲਬ ਗੁੜ, ਸ਼ੱਕਰ ਤੇ ਹੋਰ ਪ੍ਰੋਡਕਟ ਤਿਆਰ ਕਰਦੇ ਨੇ, ਉਹ ਲੋਕਾਂ ਤੱਕ ਪਹੁੰਚਣਗੇ। ਤੇ ਇਹ ਇਹਨਾਂ ਦੀ ਸੋਚ ਬਹੁਤ ਹੀ ਵਧੀਆ। ਤੇ ਆਜੋ ਆਪਣੇ ਨਾਲ ਤੇ ਅੰਦਰ ਗੁਲਾਬ ਸਿੰਘ ਜੀ ਹੁਰੀ ਦਿਖਾਉਂਦੇ ਨੇ ਵੀ ਕੀ ਕੀ ਇੱਥੇ ਤਿਆਰ ਹੁੰਦਾ, ਤੇ ਨਾਲ ਨਾਲ ਵੀਡੀਓ ਦੇ ਬਣ ਕੇ ਰਿਹਾ ਜੇ ਤੇ ਨਾਲ ਤੁਹਾਨੂੰ ਦਿਖਾਈ ਜਾਂਦੇ ਆ। ਆਜੋ ਜੀ।
ਚਲੋ ਜੀ।
ਅੱਛਾ ਗੁਲਾਬ ਸਿੰਘ ਜੀ, ਇਹ ਆਪਣਾ ਮਤਲਬ ਇੱਥੇ ਪੈਕਿੰਗ ਪੇੜਿਆਂ ਦੀ ਚੱਲ ਰਹੀ ਹੈ ਜੀ?
ਹਾਂਜੀ, ਬਿਲਕੁਲ, ਇਹ ਪੇੜਿਆਂ ਦੀ ਪੈਕਿੰਗ ਹੋ ਰਹੀ ਹੈ ਜੀ। ਇਹ ਅਲਸੀ ਦੇ ਪੇੜੇ ਵੀ ਨੇ ਜੀ, ਇਹ ਖੋਏ ਦੇ ਪੇੜੇ ਨੇ ਜੀ, ਪਿਓਰ ਖੋਏ ਦੇ। ਸਾਡਾ ਆਪਣਾ ਦੁੱਧ ਹੈ ਜੀ ਡੇਅਰੀ ਫਾਰਮ ਦਾ, ਅਤੇ ਅਸੀਂ ਇੱਥੇ ਹੀ ਪੇੜੇ ਤਿਆਰ ਕਰਕੇ ਲੋਕਾਂ ਨੂੰ ਇਹ ਦਿੰਦੇ ਹਾਂ ਜੀ।
ਠੀਕ ਹੈ ਜੀ। ਤੇ ਇਹ ਨਾਲ ਆਪਣਾ ਬਰਫੀ ਹੈ ਜੀ ਖੋਏ ਦੀ?
ਅਤੇ ਇਹ ਇਹ ਨਾਲ ਬਰਫੀ ਵੀ ਤਿਆਰ ਕਰਦੇ ਹਾਂ ਜੀ, ਸ਼ੱਕਰ ਵਾਲੀ ਬਰਫੀ ਵੀ ਤਿਆਰ ਕਰਦੇ ਹਾਂ ਜੀ। ਅਤੇ ਸੈਕਿੰਡ ਇਹ ਸਾਡੇ ਅਲਸੀ ਦੀਆਂ ਪਿੰਨੀਆਂ ਨੇ ਜੀ, ਇਹ ਵਾਲੀਆਂ।
ਅੱਛਾ, ਇਹ ਜਾਣੀ ਕਿ ਜੋ ਇਹ ਡੱਬੇ ਦੇ ਵਿੱਚ ਅਲਸੀ ਦੀ, ਠੀਕ ਹੈ, ਅਲਸੀ ਦੇ ਪੇੜੇ ਨੇ ਤੇ ਪਿੰਨੀਆਂ ਵੀ ਤਿਆਰ ਕਰਦੇ ਹੋ ਅਲਸੀ ਦੀਆਂ।
ਹਾਂਜੀ, ਅਲਸੀ ਦੇ ਅਲਸੀ ਦੇ ਪੇੜੇ ਨੇ ਜੀ। ਹਾਂਜੀ ਹਾਂਜੀ ਹਾਂਜੀ, ਪਿੰਨੀਆਂ ਵੀ ਤਿਆਰ ਕਰਦੇ ਹਾਂ ਜੀ।
ਤੇ ਆਹ ਵੇਖੋ ਜੀ ਦਰਸ਼ਕੋ, ਇਹ ਜਿਹੜਾ ਮਤਲਬ ਡੱਬਾ ਮੈਂ ਹੱਥ 'ਚ ਫੜਿਆ ਹੋਇਆ, ਇਹ ਅਲਸੀ ਦੇ ਪੇੜੇ ਨੇ ਤੇ ਬਿਲਕੁਲ ਸਾਰਾ ਕੁਝ ਉਹੀ ਗੱਲ ਆ ਗਈ ਵੀ ਗੁਲਾਬ ਸਿੰਘ ਜੀ ਹੁਰਾਂ ਦਾ ਨਾਲ ਇੱਥੇ ਆਪਦਾ ਡੈਰੀ ਫਾਰਮਿੰਗ ਹੈ ਤੇ ਘਰ ਦਾ ਸ਼ੁੱਧ ਦੁੱਧ ਵਰਤਿਆ ਜਾਂਦਾ ਹੈ।
ਅਤੇ
ਤੇ ਆਹ ਥੱਲੇ ਪੈਕਿੰਗ ਹੋ ਰਹੀ ਹੈ। ਇਹ ਜਿਹੜੇ ਨੇ ਖੋਏ ਦੇ ਪੇੜੇ ਤੇ ਆਹ ਨਾਲ ਦੇਖੋ ਜੀ ਖੋਏ ਦੀ ਬਰਫੀ ਹੈ। ਤੇ ਇਹ ਵੀ ਇੱਥੇ ਹੀ ਮਤਲਬ ਤਿਆਰ ਕਰਦੇ ਨੇ ਜੀ, ਬਿਲਕੁਲ ਸ਼ੁੱਧ ਤਿਆਰ ਕਰਦੇ ਨੇ ਤੇ ਹਰ ਇੱਕ ਚੀਜ਼ ਦੀ ਮਤਲਬ ਪੂਰੀ ਗਰੰਟੀ ਦਿੰਦੇ ਨੇ। ਤੇ ਬਾਕੀ ਪਿੱਛੇ ਇੱਧਰ ਇਹਨਾਂ ਦਾ ਗੋਦਾਮ ਹੈ, ਉੱਧਰ ਦਿਖਾਉਂਦੇ ਆ ਜੀ, ਆਜੋ। ਇੱਥੇ ਵੀ ਹੋਰ ਗੁੜ ਵਗੈਰਾ ਹੋਰ ਕਈ ਕੁਝ ਰੱਖਿਆ ਹੋਇਆ, ਆਜੋ।
ਵਾਹ ਜੀ ਵਾਹ, ਇੱਥੇ ਤਾਂ ਕਾਫੀ ਗੁੜ ਦੀ ਪੈਕਿੰਗ ਹੋਈ ਹੈ ਜੀ। ਹੈ ਅੱਛਾ, ਸਾਰਾ ਜਿਹੜਾ ਮਤਲਬ ਉੱਥੋਂ ਗੁੜ ਬਣ ਕੇ ਤਿਆਰ ਹੋ ਜਾਂਦਾ, ਫਿਰ ਇੱਥੇ ਬਾਅਦ ਚ ਮਤਲਬ ਕਿਲੋਆਂ ਦੇ ਹਿਸਾਬ ਨਾਲ ਪੈਕਿੰਗ ਹੋਈ ਆ ਜੀ?
ਹਾਂਜੀ ਹਾਂਜੀ, ਇੱਥੇ ਸਾਰਾ। ਹਾਂਜੀ, ਇਹ ਕੋਈ ਕਿਲੋ ਦੀ ਪੈਕਿੰਗ ਹੈ ਜੀ, ਕੋਈ ਦੋ ਕਿਲੋ ਦੀ ਹੈ, ਕੋਈ ਅੱਧੇ ਕਿਲੋ ਦੀ ਹੈ। ਇਹ ਇਸ ਤਰ੍ਹਾਂ ਹੀ ਸ਼ੱਕਰ ਹੈ ਜੀ, ਪੰਜ ਕਿਲੋ, ਦਸ ਕਿਲੋ, ਦੋ ਕਿਲੋ, ਕਿਲੋ ਹੈ ਜੀ, ਉਹਨਾਂ ਦੀ ਪੈਕਿੰਗ ਕੀਤੀ ਜਾਂਦੀ ਹੈ ਜੀ।
ਠੀਕ ਹੈ,
ਇਹ ਡੱਬਿਆਂ ਦੇ ਵਿੱਚ ਗੁੜ ਪੈਕਿੰਗ ਹੋਇਆ ਜੀ ਸਪੈਸ਼ਲ। ਇਹ ਹੈ ਜੀ ਆਪਣਾ ਜਵੈਣ, ਸੌਂਫ ਅਤੇ ਆਪਣਾ ਉਹਦੇ ਵਾਲਾ ਜੀ, ਸੁੰਢ ਵਾਲਾ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਗੁੜ ਬਣਾਇਆ ਜਾਂਦਾ ਸਪੈਸ਼ਲ ਇੱਥੇ। ਅਤੇ ਬਾਕੀ ਜਿਹੜਾ ਹਲਦੀ ਹੈ ਜੀ, ਉਹ ਆਪਣੀ ਹੈ। ਹਾਂਜੀ ਅਤੇ ਹਾਂਜੀ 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 ਸਰ ਸਰ੍ਹੋਂ ਦਾ ਤੇਲ ਵੀ ਆਪਣਾ ਕਢਾਇਆ ਜਾਂਦਾ ਜੀ, ਆਪਣੀ ਸਰ੍ਹੋਂ ਹੈ।
ਅੱਛਾ ਅੱਛਾ, ਜਿਹੜੀ ਹਲਦੀ ਮਤਲਬ ਆਪਣੀ ਘਰ ਦੀ ਤਿਆਰ ਕੀਤੀ ਜਾਂਦੀ ਹੈ ਉਹ ਇਹ ਪੈ।
ਹੈਂ ਜੀ, ਸਪੈਸ਼ਲ ਇਹ ਸਾਰੀਆਂ ਚੀਜ਼ਾਂ ਆਪ ਕੋਲ ਖੜ੍ਹ ਕੇ ਤਿਆਰ ਕਰਾ ਕੇ ਲਿਆਉਂਦੇ, ਹਲਦੀ ਅਤੇ ਸਰ੍ਹੋਂ ਦਾ ਤੇਲ ਜੀ, ਤਾਂ ਕਿ ਲੋਕਾਂ ਨੂੰ ਸ਼ੁੱਧ ਦਿੱਤਾ ਜਾਵੇ ਖਾਣ ਲਈ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਵੇਖੋ ਦਰਸ਼ਕੋ, ਇਹ ਆਪਣਾ ਜਿਹੜਾ ਗੁਲਾਬ ਸਿੰਘ ਜੀ ਹੋਰੀ ਦੱਸਦੇ ਨੇ ਵੀ ਕਈ ਹੁਣ ਮਤਲਬ ਇੱਕ ਤਾਂ ਗੁੜ ਹੁੰਦਾ ਜਿਵੇਂ ਆਮ ਵਰਤਿਆ ਜਾਂਦਾ, ਆਪਾਂ ਚਾਹ ਬਣਾਉਂਦੇ ਆ ਜਾਂ ਕੋਈ ਹੋਰ ਕਈ ਕੋਈ ਵੀ ਘਰ ਦੇ ਵਿੱਚ ਚੀਜ਼ ਬਣਾਉਂਦੇ ਆ, ਉਹ ਗੁੜ ਆਹ ਹੈ ਵੀ ਜਿਵੇਂ ਆਮ ਵਰਤਿਆ ਜਾਂਦਾ। ਤੇ ਇਹ ਜਿਹੜਾ ਗੁੜ ਹੈ ਇਹ ਸਪੈਸ਼ਲ ਗੁੜ ਹੈ, ਕਿਉਂਕਿ ਇਹਦੇ ਵਿੱਚ ਸੌਂਫ ਤੇ ਆਪਣਾ ਕਈ ਸੁੰਡ, ਅਜਵਾਇਣ ਵੀ ਕਈ ਚੀਜ਼ਾਂ ਮਿਕਸ ਕਰਕੇ ਇਹ ਗੁੜ ਉਹ ਹੈ ਜਿਹੜਾ ਸਪੈਸ਼ਲ ਗੁੜ ਖਾਣ ਲਈ ਹੁੰਦਾ ਹੈ। ਵੀ ਕਈ ਲੋਕ ਰੋਟੀ ਖਾਣ ਤੋਂ ਬਾਅਦ ਗੁੜ ਖਾਂਦੇ ਨੇ ਤੇ ਉਹ ਇਹ ਗੁੜ ਹੈ ਜਿਹੜਾ ਉਹ ਇਹ ਗੁੜ ਹੈ। ਤੇ ਇਹ ਇੱਥੇ ਗੁਲਾਬ ਸਿੰਘ ਜੀ ਹੋਰੀ ਇਹ ਵੀ ਤਿਆਰ ਕਰਦੇ ਨੇ ਤੇ ਇਹ ਪੈਕਿੰਗਾਂ ਦੇ ਹਿਸਾਬ ਨਾਲ ਇਹ ਡੱਬਿਆਂ ਦੇ ਵਿੱਚ ਪੈਕ ਕਰਦੇ ਨੇ ਤੇ ਇੱਥੋਂ ਪੈਕ ਹੋ ਕੇ ਇਹਨਾਂ ਦਾ ਇਹ ਗੁੜ ਜਾਂਦਾ ਹੈ। ਤੇ ਫਿਰ ਗੁਲਾਬ ਸਿੰਘ ਜੀ, ਮਤਲਬ ਤੁਸੀਂ ਇਹ ਦਿਓ ਜਾਣਕਾਰੀ ਵੀ ਜਿਵੇਂ ਹੁਣ ਆਪਣਾ ਇਹਦਾ ਗੁੜ ਤੁਸੀਂ ਤਿਆਰ ਕਰਦੇ ਹੋ ਤੇ ਕਿੱਥੇ ਕਿੱਥੇ ਗੁੜ ਆਪਣਾ ਜਾਂਦਾ ਹੈ ਜੀ?
ਜੀ। ਇਹ ਗੁੜ ਜੀ ਆਪਣਾ ਵੈਸੇ ਆਲ ਪੰਜਾਬ ਵਾਂਗੂ ਜਾਂਦਾ ਜੀ।
ਠੀਕ ਹੈ ਜੀ।
ਜਿਹੜੇ ਸਾਡੇ ਆਪਣੇ ਰਿਸ਼ਤੇਦਾਰ ਨੇ ਜਾਂ ਸਾਕ ਸੰਬੰਧੀ ਨੇ, ਮਿੱਤਰ ਨੇ, ਜਿਹੜੇ ਜਾਣਦੇ ਨੇ, ਜਿਹੜੇ ਲੋਕਾਂ ਨੂੰ ਪਤਾ, ਉਹ ਹਰ ਕੋਈ ਲੈ ਕੇ ਜਾਂਦਾ ਜੀ ਇੱਥੋਂ ਆ ਕੇ।
ਅੱਛਾ, ਇੱਥੋਂ ਆ ਕੇ ਮਤਲਬ ਲੈ ਕੇ ਜਾਂਦੇ ਨੇ।
ਹਾਂਜੀ ਹਾਂਜੀ। ਅਤੇ ਹੋਰ ਕੋਈ ਅਸੀਂ ਸਪੈਸ਼ਲ ਇਹ ਥੋਕ ਦੇ ਰੂਪ 'ਚ ਦੁਕਾਨਾਂ 'ਤੇ ਨਹੀਂ ਸਪਲਾਈ ਕਰਦੇ, ਅਜੇ ਇੰਨੀ ਸਾਡੇ ਕੋਲ ਹੈ ਨਹੀਂ। ਇੱਥੇ ਸਾਡਾ ਕੰਮ ਨਹੀਂ ਮੁੱਕਦਾ ਇੰਨਾ, ਸਾਡਾ ਆਪਣੇ ਆਪ ਸੇਲ ਹੋ ਜਾਂਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਆਪਣਾ ਗੁਲਾਬ ਸਿੰਘ ਜੀ ਹੋਰਾਂ ਦਾ ਗੋਦਾਮ ਹੈ ਛੋਟਾ ਜਿਹਾ, ਕਿਉਂਕਿ ਜਿਹੜਾ ਮਾਲ ਤਿਆਰ ਹੋ ਕੇ ਫਿਰ ਇੱਥੇ ਆਉਂਦਾ, ਇੱਥੇ ਪੈਕਿੰਗ ਕੀਤੀ ਜਾਂਦੀ ਹੈ ਤੇ ਫਿਰ ਇੱਥੋਂ ਗ੍ਰਾਹਕ ਆ ਕੇ ਲੈ ਕੇ, ਕਿਉਂਕਿ ਉਹੀ ਗੱਲ ਆਉਂਦੇ ਨੇ ਵੀ ਜਿਵੇਂ ਜਿਸ ਇਨਸਾਨ ਨੂੰ ਪਰਖ ਹੁੰਦੀ ਹੈ ਸ਼ੁੱਧ ਚੀਜ਼ ਦੀ, ਉਹ ਤਾਂ ਫਿਰ ਗੁੜ ਅਗਲਾ ਦੁਕਾਨ ਤੋਂ ਭੁੱਲ ਕੇ ਵੀ ਨਹੀਂ ਲੈਂਦਾ। ਤੇ ਜਦੋਂ ਪਤਾ ਲੱਗ ਜਾਂਦਾ ਵੀ ਇਸ ਦੁਨੀਆ ਦੇ ਵਿੱਚ, ਇਸ ਸਮਾਜ ਦੇ ਵਿੱਚ ਗੁਲਾਬ ਸਿੰਘ ਜੀ ਇਹਦੇ ਇਹਨਾਂ ਵਰਗੇ ਲੋਕ ਵੀ ਹਜੇ ਹੈਗੇ ਨੇ ਜਿਹੜੇ ਲੋਕਾਂ ਬਾਰੇ ਸੋਚਦੇ ਨੇ, ਆਪਦਾ ਪ੍ਰੋਫਿਟ ਘੱਟ ਸੋਚਦੇ ਨੇ, ਤਾਂ ਫਿਰ ਉਹ ਜਦੋਂ ਇਹਨਾਂ ਨੂੰ ਮਿਲਦੇ ਨੇ ਤੇ ਗੁੜ ਇਹਨਾਂ ਕੋਲ ਇਹਨਾਂ ਵਾਲਾ ਲੈ ਕੇ ਜਾਂਦੇ ਨੇ, ਕਿਉਂਕਿ ਇਹ ਜਿਹੜਾ ਘਰ ਦਾ ਗੁੜ ਹੈ ਉਹਦੀਆਂ ਤਾਂ ਗੱਲਾਂ ਹੀ ਵੱਖ ਹੁੰਦੀਆਂ ਨੇ, ਕਿਉਂਕਿ ਉਹ ਸ਼ੁੱਧ ਹੁੰਦਾ ਹੈ, ਉਹਦੇ 'ਚ ਗਰੰਟੀ ਹੁੰਦੀ ਹੈ ਤੇ ਉਹਦੇ 'ਚ ਹਰ ਇੱਕ ਚੀਜ਼ ਹੁੰਦੀ ਹੈ।
ਬਾਕੀ ਅਸੀਂ ਇਹਨੂੰ ਬਿਲਕੁਲ ਘੱਟੋ ਘੱਟ ਰੇਟ 'ਤੇ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਤਾਂ ਕਿ ਹਰ ਇੱਕ ਬੰਦੇ ਦੀ ਇਹ ਪਕੜ ਦੇ ਵਿੱਚ, ਪਹੁੰਚ ਦੇ ਵਿੱਚ ਚਲਿਆ ਜਾਵੇ, ਤਾਂ ਕਿ ਗਰੀਬ ਅਮੀਰ ਨੂੰ ਹਰ ਕੋਈ ਖਾ ਸਕੇ।
ਠੀਕ ਹੈ ਜੀ,
ਇਹ ਨਹੀਂ ਹੈਗਾ ਵੀ ਇਹਦੇ ਰੇਟ ਬਹੁਤ ਉੱਚੇ ਹਾਈ ਨੇ, ਸਮਝੇ।
ਠੀਕ ਹੈ ਜੀ।
ਇਹ ਬਿਲਕੁਲ ਦੇਖ ਕੇ ਰੱਖੇ ਜਾਂਦੇ ਨੇ ਵੀ ਜਿਹੜਾ ਹਰ ਕੋਈ ਇਹਨੂੰ ਲੈ ਸਕੇ।
ਤੇ ਗੁਲਾਬ ਸਿੰਘ ਜੀ ਹੁਰੀ ਵੇਖ ਲਓ ਕਿੱਡੀ ਵਧੀਆ ਸੋਚ ਰੱਖਦੇ ਨੇ ਵੀ ਕਈ ਵਾਰ ਹੁੰਦਾ ਹੈ ਵੀ ਕਈ ਲੋਕ ਕੀ ਕਰਦੇ ਨੇ, ਜਿਹੜਾ ਇਹ ਗੁੜ ਤਿਆਰ ਹੁੰਦਾ ਉਹਨਾਂ ਦੇ ਜਿਹੜੇ ਮਤਲਬ ਰੇਟ ਹੁੰਦੇ ਨੇ ਉਹਨਾਂ ਨੂੰ ਹਾਈ ਰੱਖਿਆ ਜਾਂਦਾ ਹੈ, ਕਿਉਂਕਿ ਉੱਥੇ ਇਹ ਗੱਲ ਕਹੀ ਜਾਂਦੀ ਹੈ ਕਿ ਇਹ ਗੁੜ ਮਤਲਬ ਬਿਨਾਂ ਕੈਮੀਕਲਾਂ ਤੋਂ ਤਿਆਰ ਕੀਤਾ ਹੋਇਆ ਸਪੈਸ਼ਲ ਗੁੜ ਹੈ, ਤੇ ਉੱਥੇ ਕਿਤੇ ਨਾ ਕਿਤੇ ਜਿਹੜਾ ਮਤਲਬ ਰੇਟ ਹੈ ਵੱਧ ਵਸੂਲਿਆ ਜਾਂਦਾ ਹੈ। ਪਰ ਗੁਲਾਬ ਸਿੰਘ ਜੀ ਹੁਰਾਂ ਦੀ ਵੇਖੋ ਕਿੱਡੀ ਵਧੀਆ ਸੋਚ ਹੈ, ਇਹ ਬਿਲਕੁਲ ਐਨ ਘੱਟ ਤੋਂ ਘੱਟ ਰੇਟ ਤੇ ਇਹਨੂੰ ਵੇਚਦੇ ਨੇ, ਕਿਉਂਕਿ ਕੋਈ ਵੀ ਗਰੀਬ ਬੰਦਾ ਹੈ ਹਰ ਇੱਕ ਦੇ ਮੂੰਹ ਦੇ ਵਿੱਚ ਪੈ ਸਕੇ ਤੇ ਸ਼ੁੱਧ ਗੁੜ ਏ ਜਿਹੜਾ ਘਰ ਘਰ ਪਹੁੰਚ ਸਕੇ।
ਹਾਂਜੀ, ਇਹ ਜਿਹੜਾ ਸਾਡਾ ਘਲਾੜ ਹੈ ਜੀ, ਪਹਿਲਾਂ ਪਿੱਛੇ ਦੇ ਗੰਨਾ ਲਗਾਇਆ ਜਾਂਦਾ ਜੀ, ਉਸ ਤੋਂ ਬਾਅਦ ਇਹ ਰੌਹ ਆ ਜਾਂਦਾ ਜੀ।
ਠੀਕ ਹੈ ਜੀ,
ਇੱਥੇ ਜਿਹੜਾ ਰੌਹ ਆਉਂਦਾ ਜੀ, ਇਹ ਇੱਧਰ ਕੜਾਹਿਆਂ 'ਚ ਚਲਿਆ ਜਾਂਦਾ।
ਠੀਕ ਹੈ ਜੀ।
ਉੱਥੋਂ ਗਾਹਾਂ ਤਿਆਰ ਹੋ ਕੇ ਜੀ ਉਹ ਪ੍ਰੋਸੈਸ ਨਾਲ ਉੱਥੇ ਗੁੜ ਸ਼ੱਕਰ ਤਿਆਰ ਹੁੰਦਾ ਜੀ। ਫਿਰ ਉਹਨੂੰ ਪੈਕ ਕਰ ਪੈਕ ਕਰਕੇ ਜਿਹੜਾ ਹੈ ਜੀ ਸੇਲ ਕਰਿਆ ਜਾਂਦਾ ਜੀ।
ਅੱਛਾ, ਜਾਣੀ ਕਿ ਪਿੱਛੇ ਗੋਦਾਮ ਬਣਿਆ ਹੋਇਆ ਵੀ ਇੱਥੋਂ ਜਿਹੜਾ ਤਿਆਰ ਗੁੜ ਹੈ ਪਿੱਛੇ ਗੋਦਾਮ 'ਚ ਲਿਜਾਇਆ ਜਾਂਦਾ ਹੈ।
ਹਾਂਜੀ, ਗੋਡਾਊਨ ਬਣਿਆ ਹੋਇਆ ਜੀ। ਬਿਲਕੁਲ ਜੀ, ਬਿਲਕੁਲ, ਪਿੱਛੇ ਗੋਡਾਊਨ 'ਚ ਲਿਜਾਇਆ ਜਾਂਦਾ ਜੀ।
ਠੀਕ ਠੀਕ ਹੈ। ਤੇ ਗੁਲਾਬ ਸਿੰਘ ਜੀ, ਜਿਹੜਾ ਮਤਲਬ ਹੁਣ ਗੰਨਾ ਹੈ ਜੀ, ਤੇ ਜ਼ਿਆਦਾਤਰ ਤਾਂ ਜਿਹੜੇ ਘਲਾੜ ਲੱਗੇ ਹੋਏ ਨੇ, ਜਿਹੜਾ ਗੰਨਾ ਹੈ ਉਹ ਬਾਹਰੋਂ ਮਤਲਬ ਆਉਂਦਾ ਉਹਨਾਂ ਦੇ, ਤੇ ਤੁਸੀਂ ਫਿਰ ਗੰਨਾ ਆਪਣਾ ਇੱਥੇ ਮਤਲਬ ਬੀਜਿਆ ਹੋਇਆ ਜੀ?
ਅਤੇ ਇੱਕ ਅੱਛੀ ਕੋ ਜੀ। ਹਾਂਜੀ, ਨਹੀਂ, ਅਸੀਂ ਆਪਣਾ ਗੰਨਾ ਬੀਜਿਆ ਹੋਇਆ ਜੀ, ਔਰਗੈਨਿਕ ਗੰਨਾ। ਇਹਦੇ ਵਿੱਚ ਕੋਈ ਸਪਰੇਅ ਜਾਂ ਖਾਦ ਨਹੀਂ ਪਾਈ ਹੋਈ ਜੀ। ਔਰਗੈਨਿਕ ਗੰਡੋਇਆਂ ਦੀ ਖਾਦ ਪਾ ਕੇ ਸਿਰਫ ਇਹਨੂੰ ਤਿਆਰ ਕੀਤਾ ਜਾਂਦਾ ਜੀ। ਉਹ ਸਪੈਸ਼ਲ ਅਸੀਂ ਸੋਚਦੇ ਹਾਂ ਵੀ ਹਰ ਇੱਕ ਚੀਜ਼ ਏ ਤੋਂ ਜ਼ੈਡ ਔਰਗੈਨਿਕ ਦਿੱਤੀ ਜਾਵੇ ਜੀ, ਚੰਗੀ ਵਾ
ਵੀ ਜਾਣੀ ਕਿ ਕਹਿਣ ਦਾ ਇਹ ਮਤਲਬ ਹੈ ਵੀ ਜਿਹੜੀ ਵੀ ਚੀਜ਼ ਇੱਥੋਂ ਬਣ ਕੇ ਜਾਏ, ਵੀ ਲੋਕਾਂ ਤੱਕ ਜਾਏ, ਉਹ ਚੀਜ਼ ਬਿਲਕੁਲ ਸੌ ਪਰਸੈਂਟ ਸ਼ੁੱਧ ਹੋਏ ਜੀ,
ਬਿਲਕੁਲ ਹੰਡਰਡ ਪਰਸੈਂਟ ਬਿਲਕੁਲ ਸ਼ੁੱਧ ਹੋਵੇ ਅਤੇ ਔਰਗੈਨਿਕ ਹੋਵੇ, ਤਾਂ ਕਿ ਲੋਕ ਬਿਮਾਰੀਆਂ ਤੋਂ ਬਚ ਸਕਣ।
ਬਚ ਸਕਣ।
ਇਹ ਸਾਡੀ ਆਪਣੀ ਸੋਚ ਹੈ।
ਤੇ ਬਾਕੀ ਅੰਦਰ ਦਿਖਾਓ ਜੀ। ਹੈ ਹਾਂ, ਆ ਜਾਓ ਜੀ।
ਹਾਂਜੀ, ਆਓ ਜੀ, ਆ ਜਾਓ ਅੰਦਰ ਆ ਜਾਓ। ਇਹ ਸਾਡਾ ਇੱਥੇ ਜਿਹੜਾ ਗੁੜ ਸ਼ੱਕਰ ਤਿਆਰ ਹੁੰਦਾ ਜੀ, ਅਤੇ ਇਹ ਭਾਈ ਸਾਹਿਬ ਜਿਹੜੇ ਨੇ ਇਹ ਲੁਧਿਆਣੇ ਤੋਂ ਗੁੜ ਸ਼ੱਕਰ ਲੈਣ ਲਈ ਆਏ ਹੋਏ ਨੇ ਸਪੈਸ਼ਲ, ਪਹਿਲਾਂ ਵੀ ਲੈ ਕੇ ਜਾਂਦੇ ਨੇ।
ਤੇ ਆਹ ਦੇਖੋ ਦਰਸ਼ਕੋ, ਗੁੜ ਦੇਖੋ ਜੀ ਕਿਵੇਂ ਬਿਲਕੁਲ ਸ਼ੀਸ਼ੇ ਵਰਗਾ ਸਾਫ਼ ਤੇ ਆਰਗੈਨਿਕ, ਬਿਨਾਂ ਆਪਣਾ ਵਿੱਚ ਮਤਲਬ ਕੋਈ ਵੀ ਕਿਸੇ ਤਰ੍ਹਾਂ ਦੀ ਮਿਲਾਵਟ ਤੋਂ ਬਿਨਾਂ, ਇਹਨੂੰ ਕਹਿੰਦੇ ਨੇ ਜੀ ਘਰ ਦਾ ਸ਼ੁੱਧ ਗੁੜ। ਤੇ ਉਹ ਗੁਲਾਬ ਸਿੰਘ ਜੀ ਹੁਰਾਂ ਦੇ ਇੱਥੇ ਘਲਾੜ ਤੇ ਮਿਲਦਾ। ਤੇ ਬਾਕੀ ਹੋਰ ਗੱਲ ਹੈ ਵੀ ਗੁਲਾਬ ਸਿੰਘ ਜੀ ਹੁਰਾਂ ਨੇ ਦੱਸਿਆ ਵੀ ਜੇ ਕਹਿੰਦੇ ਨੇ ਵੀ ਚੀਜ਼ ਵਧੀਆ ਹੋਵੇ ਉਹਦਾ ਆਟੋਮੈਟਿਕ ਪਤਾ ਲੱਗ ਜਾਂਦਾ ਹੈ। ਤੇ ਦੁਨੀਆ ਦੇਖ ਲਓ ਕਿੱਡੀ ਕਿੱਡੀ ਦੂਰੋਂ ਗੁੜ ਲੈਣ ਆਉਂਦੀ ਹੈ। ਤੇ ਇਹ ਆਪਣੇ ਨਾਲ ਬਾਈ ਜੀ ਹੁਰੀ ਖੜੇ ਨੇ, ਤੇ ਇਹ ਬਾਈ ਜੀ ਹੁਰੀ ਲੁਧਿਆਣੇ ਤੋਂ ਗੁੜ ਲੈਣ ਆਏ ਨੇ।
ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਤੁਸੀਂ ਦੱਸੋ ਵੀ ਮਤਲਬ ਤੁਸੀਂ ਇੰਨੀ ਦੂਰੋਂ ਤੇ ਇੱਥੇ ਗੁਲਾਬ ਸਿੰਘ ਜੀ ਦੇ ਘਲਾੜ ਤੇ ਪਹੁੰਚੇ ਹੋ ਤੇ ਗੁੜ ਲੈਣ ਆਏ ਹੋ, ਤੇ ਇਹਦੇ ਵਿੱਚ ਮਤਲਬ ਕੀ ਖਾਸੀਅਤ ਹੈ ਜੀ?
ਸਰ, ਇਹ ਔਰਗੈਨਿਕ ਆ। ਦੂਜਾ ਆਪਾਂ ਗੁੜ ਖਾਂਦੇ ਆ, ਕੋਈ ਜਲਣ ਵੀ ਹੋਣ ਲੱਗ ਜਾਂਦੀ, ਕੁਛ ਹੋਣ ਲੱਗ ਜਾਂਦੀ ਆ। ਇਹਦੇ ਨਾਲ ਕੋਈ ਐਦਾਂ ਦਾ ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ ਹੈ। ਇਹ ਚਾਹੇ ਕਹਿੰਦੇ ਨੇ ਕੋਲ ਖੜ ਕੇ ਬਣਵਾ ਲਓ। ਅਸੀਂ ਹੁਣ ਕੋਲ ਖੜ ਕੇ ਬਣਵਾ ਕੇ ਲੈ ਕੇ ਜਾਂਦੇ ਹਾਂ।
ਠੀਕ ਹੈ ਜੀ,
ਪਿਛਲੇ ਸਾਲ ਵੀ ਲੈ ਕੇ ਗਏ ਸੀ। ਬਹੁਤ ਵਧੀਆ ਚੀਜ਼ ਆ, ਜਾਣੀ ਕਿ ਬੱਚਿਆਂ ਨੇ ਬੜਾ ਪਸੰਦ ਕੀਤਾ ਖਾਣ ਪੀਣ ਦੇ ਨੇ। ਬੱਚੇ ਗੁੜ ਖਾਣ ਦੇ, ਦੂਜਾ ਗੁੜ ਲੈ ਕੇ ਜਾਂਦੇ ਆ, ਖਾਣ ਦਾ ਟੇਸਟ ਦਾ ਫਰਕ ਪੈਂਦਾ ਕਾਫੀ। ਇਹ ਕਈ ਅਸੀਂ ਲੈ ਕੇ ਜਾਂਦੇ ਹਾਂ, ਬੱਚਿਆਂ ਨੇ ਵੀ ਖਾਣ ਨੂੰ ਬੜਾ ਪਸੰਦ ਕੀਤਾ। ਰਿਸ਼ਤੇਦਾਰੀ 'ਚ ਹੋਰ ਦਿੰਦੇ ਹਾਂ ਅਸੀਂ ਸਾਰੇ ਪਾਸੇ, ਯਾਰਾਂ ਦੋਸਤਾਂ ਨੂੰ, ਜਾਣੀ ਕਿ ਫਿਰ ਇਕੱਠਾ ਹੀ ਅਸੀਂ ਬਣਵਾ ਕੇ ਲੈ ਜਾਂਦੇ ਹਾਂ। ਜਦੋਂ ਇਹਨਾਂ ਨੇ ਘਲਾੜੀ ਚੜ੍ਹਦੇ, ਇਹਨਾਂ ਨਾਲ ਗੱਲ ਕਰ ਲੈਂਦੇ ਹਾਂ।
ਠੀਕ ਹੈ ਜੀ।
ਬਹੁਤ ਵਧੀਆ, ਜਾਣੀ ਕਿ ਗੁੜ ਸ਼ੱਕਰ ਆ ਦੇਖੋ ਬਣਾ ਕੇ ਲੈ ਕੇ ਜਾ ਰਹੇ ਆ। ਉਹ ਸੌ ਜੀਰਾ ਵਗੈਰਾ, ਸੌਂਫ, ਸੌਰੀ ਸੌਂਫ, ਅਜਵਾਇਣ ਵਾਲਾ ਗੁੜ, ਉਹ ਅਲੱਗ ਪੀਸ ਬਣਵਾ ਕੇ ਲੈ ਕੇ ਜਾਈਦਾ ਸਾਰਾ, ਜਾਣੀ ਕਿ ਔਰਗੈਨਿਕ ਆ।
ਸੌਂਫ।
ਬਹੁਤ ਵਧੀਆ ਚੀਜ਼ ਆ, ਤੁਹਾਡੇ ਸਿਹਤਮੰਦ ਤੰਦਰੁਸਤੀ ਦੇ ਲਈ ਔਰਗੈਨਿਕ ਚੀਜ਼ ਖਾਣੀ ਚਾਹੀਦੀ ਆਪਾਂ।
ਤੇ ਲਓ ਬਾਈ ਜੀ ਹੁਰਾਂ ਨੇ ਇਹ ਗੁੜ ਦੇ ਗੁਣ ਗਿਣਾਏ ਵੀ ਜਿਹੜਾ ਬਾਈ ਜੀ ਹੁਰੀ ਇੱਥੇ ਗੁਲਾਬ ਸਿੰਘ ਦੇ ਘਲਾੜ ਤੋਂ ਲੈ ਕੇ ਜਾਂਦੇ ਨੇ। ਤੇ ਬਾਕੀ ਬਾਈ ਜੀ ਉਹੀ ਗੱਲ ਹੈ ਵੀ ਅੱਜ ਕੱਲ ਜਿਵੇਂ ਬਿਮਾਰੀਆਂ ਨੇ ਆਪਣੇ ਸਰੀਰਾਂ ਤੇ ਬਹੁਤ ਜ਼ਿਆਦਾ ਘਰ ਕਰ ਲਿਆ, ਤੇ ਉਹਦਾ ਮੇਨ ਕਾਰਨ ਇਹੀ ਹੈ ਵੀ ਜਿਹੜਾ ਆਪਾਂ ਨੂੰ ਖਾਣ ਲਈ ਸ਼ੁੱਧ ਨਹੀਂ ਮਿਲਦਾ, ਤੇ ਸ਼ੁੱਧ ਮਿਲਣਾ ਬਹੁਤ ਔਖਾ ਹੈ ਇਸ ਜ਼ਮਾਨੇ 'ਚ। ਮੈਂ ਅੱਗੇ ਵੀ ਇਹੀ ਗੱਲ ਕਹੀ ਹੈ ਵੀ ਲੋਕ ਅੱਜ ਕੱਲ ਆਪਣਾ ਮੁਨਾਫਾ ਦੇਖਦੇ ਨੇ, ਕਿਸੇ ਦੀ ਜ਼ਿੰਦਗੀ ਬਾਰੇ ਕੋਈ ਨਹੀਂ ਸੋਚਦਾ। ਪਰ ਗੁਲਾਬ ਸਿੰਘ ਦੀ ਫਿਰ ਉਹੀ ਮੈਂ ਕਹਿੰਦਾ ਵੀ ਸੋਚ ਨੂੰ ਸਲੂਟ ਹੈ, ਜਿਨ੍ਹਾਂ ਨੇ ਲੋਕਾਂ ਬਾਰੇ ਸੋਚਿਆ ਤੇ ਐਡਾ ਵਧੀਆ ਸ਼ੁੱਧ ਤੇ ਘਰ ਦਾ ਬਣਾਇਆ ਹੋਇਆ ਗੁੜ ਤਿਆਰ ਕੀਤਾ ਤੇ ਲੋਕ ਇਹਨੂੰ ਲੈ ਕੇ ਜਾਂਦੇ ਨੇ। ਤੇ ਬਾਕੀ ਗੁਲਾਬ ਸਿੰਘ ਜੀ, ਜਿਵੇਂ ਇਹ ਲੱਕੜ ਦਾ ਚੱਕ ਹੈ ਜੀ, ਹਾਂ ਇਹਦੇ ਬਾਰੇ ਦਿਓ ਜਾਣਕਾਰੀ।
ਹਾਂਜੀ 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 ਇਹ ਇਹ ਲੱਕੜ ਦਾ ਸਾਡਾ ਚੱਕ ਹੈ ਜੀ। ਇਹ ਨੇਚਰਲੀ ਦੇਖੋ, ਸਾਨੂੰ ਲੱਕੜ ਸਾਡੇ ਪਹਿਲਾਂ ਤੋਂ ਚੱਲਿਆ ਆ ਰਿਹਾ ਹੈ। ਲੋਕ ਪੁਰਾਤਨ ਸਮੇਂ ਦੇ ਵਿੱਚ ਵੀ ਲੱਕੜ ਦੇ ਵਿੱਚ ਤਿਆਰ ਕਰਦੇ ਸੀ। ਅਸੀਂ ਇਹ ਵੀ ਰੱਖਿਆ, ਜਿਹੜਾ ਸਾਡਾ ਹੇਠਲਾ ਚੱਕ ਹੈ, ਇਹਦੇ ਵਿੱਚ ਵੀ ਅਸੀਂ ਨੇਚਰਲੀ ਪੱਥਰ ਜਿਹੜਾ ਹੈ ਰਾਜਸਥਾਨ ਵਾਲਾ ਉਹ ਲਗਾਇਆ ਹੋਇਆ ਹੈ, ਨਾ ਕਿ ਇਹਦੇ 'ਚ ਸੀਮੈਂਟ ਲਗਾਇਆ ਹੋਇਆ। ਸੀਮੈਂਟ ਵਾਲਾ ਜਿਹੜਾ ਚੱਕ ਹੁੰਦਾ ਹੈ, ਉਹਦੇ ਸੀਮੈਂਟ ਦੇ ਵਿੱਚ ਕਾਫੀ ਸਾਰੇ ਕੈਮੀਕਲ ਹੁੰਦੇ ਨੇ ਜਿਹੜੇ ਕਿ ਆਪਣੀ ਸਿਹਤ ਦੇ ਲਈ ਬਹੁਤ ਹਾਨੀਕਾਰਕ ਹੁੰਦੇ ਨੇ। ਉਹਦੇ ਬਚਾਅ ਲਈ ਅਸੀਂ ਇਹ ਦੋਨੇ ਕੰਮ ਕਰੇ ਹੋਏ ਨੇ। ਜੇਕਰ ਸਾਨੂੰ ਜ਼ਿਆਦਾ ਕਿਸੇ ਕੁਆਲਿਟੀ 'ਚ ਬਣਾਉਣਾ ਤਾਂ ਅਸੀਂ ਉਹਦੇ 'ਚ ਵੀ ਬਣਾ ਲੈਂਦੇ ਹਾਂ, ਨਹੀਂ ਫਿਲਹਾਲ ਅਸੀਂ ਇਸੇ ਨੂੰ ਵਰਤਦੇ ਹਾਂ।
ਅੱਛਾ, ਜ਼ਿਆਦਾ ਇਸੇ ਨਹੀਂ ਵਰਤਿਆ ਜਾਂਦਾ ਹੈ।
ਹਾਂਜੀ, ਇਸੇ ਨੂੰ ਵਰਤਿਆ ਜਾਂਦਾ ਹੈ ਤਾਂ ਕਿ ਲੋਕਾਂ ਦੀ ਸਿਹਤ ਦਾ ਪੂਰਾ ਧਿਆਨ ਰੱਖ ਕੇ ਹਰੇਕ ਕੰਮ ਕਰਿਆ ਜਾਂਦਾ ਹੈ।
ਠੀਕ ਹੈ ਜੀ,
ਆਪਣਾ ਕੰਮ ਨਿਰਾ ਕੋਈ ਇੱਥੇ ਪੈਸੇ ਕਮਾਉਣਾ ਨਹੀਂ ਹੈਗਾ, ਸਾਡਾ ਕੰਮ ਹੈ ਲੋਕਾਂ ਦੀ ਸਿਹਤ ਬਚਾਉਣਾ, ਪੰਜਾਬ ਬਚਾਉਣਾ। ਹਾਂਜੀ, ਇਹ ਆਪਣਾ ਜਿਹੜਾ ਹੈ ਜੀ ਔਰਗੈਨਿਕ ਗੰਨਾ ਜੀ ਸਾਰਾ, ਕੁਛ ਇੱਥੇ ਲਾਇਆ ਹੋਇਆ ਹੈ, ਕੁਛ ਉੱਧਰਲੀ ਸਾਈਡ ਲਾਇਆ ਹੋਇਆ ਜੀ ਆਪਾਂ ਪਰਲੀ ਸਾਈਡ।
ਠੀਕ ਹੈ ਜੀ,
ਸਾਰਾ ਇਹ ਆਪਾਂ ਖੁਦ ਤਿਆਰ ਕਰਦੇ ਹਾਂ ਜੀ। ਹੁਣ ਉੱਧਰੋਂ ਕੱਟ ਕੇ ਲਿਆ ਰਹੇ ਹਾਂ, ਫਿਰ ਇੱਧਰ ਕੱਟਾਂਗੇ ਜੀ। ਸੋ ਇਹ ਸਾਰਾ ਬਿਨਾਂ ਕਿਸੇ ਖਾਦ ਸਪਰੇਅ ਤੋਂ ਓਨਲੀ ਗੰਡੋਇਆਂ ਦੀ ਖਾਦ ਪਾ ਕੇ ਤਿਆਰ ਕਰਿਆ ਹੋਇਆ ਜੀ, ਤਾਂ ਕਿ ਜਿੰਨਾ ਕੁ ਹੋ ਸਕਦਾ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਵੀ ਲੋਕਾਂ ਦੀ ਜਿੰਨੀ ਸੇਵਾ ਕਰ ਸਕੀਏ ਉਨੀ ਸਾਨੂੰ ਕਰਨੀ ਚਾਹੀਦੀ ਹੈ ਜੀ, ਉਨੀ ਕਰ ਰਹੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਗੁਲਾਬ ਸਿੰਘ ਜੀ, ਜਿਹੜਾ ਆਪਾਂ ਇੱਥੋਂ ਦੇਖ ਰਹੇ ਹਾਂ ਵੀ ਉਹ ਪਰਲੀ ਸਾਈਡ ਕਮਾਦ ਖੜਾ ਹੋਇਆ, ਤੇ ਉਹ ਕਿੰਨੀ ਜਗ੍ਹਾ ਦੇ ਵਿੱਚ ਹੈ ਜੀ?
ਠੀਕ ਹੈ ਜੀ। ਹਾਂਜੀ, ਉਹ ਜੀ ਉੱਥੇ ਸੱਤ ਕਨਾਲਾਂ ਦੇ ਵਿੱਚ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਕੁਛ ਅਸੀਂ ਪਹਿਲਾਂ ਵੱਢ ਚੁੱਕੇ ਹਾਂ ਜੀ।
ਯਾਨੀ ਕਿ ਸਾਰਾ ਟੋਟਲ ਗੰਨਾ ਆਪਾਂ ਕਿੰਨਾ ਲਾਇਆ ਹੋਇਆ ਸੀ?
ਅਤੇ ਟੋਟਲ ਗੰਨਾ ਡੇਢ ਏਕੜ ਲਾਇਆ ਹੋਇਆ ਸੀ ਆਪਾਂ।
ਅੱਛਾ, ਡੇਢ ਏਕੜ ਘਰ ਦਾ ਗੰਨਾ ਲਾਇਆ ਹੋਇਆ ਹੈ।
ਹਾਂਜੀ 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 ਹਾਂ ਹਾਂਜੀ ਹਾਂਜੀ ਇਹ ਗੰਨਾ ਜਿਹੜਾ ਅਸੀਂ ਉੱਥੋਂ ਕੱਟ ਕੇ ਲਿਆਉਂਦੇ ਹਾਂ ਜੀ। ਬਾਕੀ ਇਹ ਗੰਨਾ ਬਿਨਾਂ ਰੇ ਉਸ ਤੋਂ ਸਪਰੇਅ ਤੋਂ ਅਸੀਂ ਤਿਆਰ ਕਰਦੇ ਹਾਂ ਜੀ। ਕੋਈ ਬਿਮਾਰੀਆਂ ਵਾਲਾ ਐਡਾ ਚੱਕਰ ਨਹੀਂ ਹੁੰਦਾ ਜੀ। ਜੇ ਅਸੀਂ ਇਹਦੀ ਇਹਨੂੰ ਖੁਰਾਕ ਅੱਛੀ ਦਿੰਦੇ ਹਾਂ ਨਾ, ਗੰਡੋਇਆਂ ਦੀ ਖਾਦ ਵਗੈਰਾ, ਇਹ ਕੋਈ ਬਿਮਾਰੀ ਨਹੀਂ ਲੱਗਦੀ। ਬਿਮਾਰੀ ਹਮੇਸ਼ਾ ਕਮਜ਼ੋਰ ਬੰਦੇ ਨੂੰ ਲੱਗਦੀ ਹੈ, ਇਸ ਤਰ੍ਹਾਂ ਕਮਜ਼ੋਰ ਫਸਲ ਨੂੰ ਵੀ ਬਿਮਾਰੀ ਲੱਗਦੀ। ਤਕੜੀ ਫਸਲ ਨੂੰ ਕੋਈ ਬਿਮਾਰੀ ਨਹੀਂ ਲੱਗਦੀ, ਕੋਈ ਲੋੜ ਨਹੀਂ ਪੈਂਦੀ।
ਠੀਕ ਹੈ, ਠੀਕ ਹੈ,
ਦੂਜੇ ਤੀਜੇ ਸਾਲ ਇਹ ਜ਼ਮੀਨ ਜਿਹੜੀ ਹੈ ਤਬਦੀਲ ਕਰ ਲੈਂਦੇ ਅਸੀਂ, ਬਦਲ ਲੈਂਦੇ ਹਾਂ ਤਾਂ ਕਿ ਉਹਦੇ ਵਿੱਚ ਤੱਤ ਪੂਰੇ ਮਿਲਦੇ ਰਹਿਣ।
ਤੱਤ ਪੂਰੇ ਮਿਲਦੇ ਰਹਿਣ।
ਇਹੀ ਇਹਦਾ ਉਹ ਹੈ ਜੀ, ਹੋਰ ਕੋਈ ਗੱਲ ਨਹੀਂ ਹੈਗੀ। ਪਾਣੀ ਪੂਣੀ ਦੀ ਇਹਦਾ ਇਹੀ ਲਾਉਂਦੇ ਹਾਂ ਨੇਚਰਲੀ, ਠੀਕ ਹੈ ਨਾ। ਕੋਈ ਇਹਨੂੰ ਕੋਈ ਕਿਸੇ ਕਿਸਮ ਦਾ ਕੁਛ ਨਹੀਂ ਹੁੰਦਾ, ਬਹੁਤ ਵਧੀਆ ਇਹਦੀ ਆਊਟਪੁੱਟ ਹੈ। ਠੀਕ ਹੈ ਜੀ, ਅੱਛਾ ਬਣਦਾ।
ਤੇ ਗੁਲਾਬ ਸਿੰਘ ਜੀ, ਜਿਵੇਂ ਹੁਣ ਤੁਸੀਂ ਮਤਲਬ ਇਹ ਦੱਸਿਆ ਵੀ ਮਤਲਬ ਆਪਣਾ ਗੜੋਇਆਂ ਦੀ ਖਾਦ ਹੈ ਵੀ ਉਹ ਤੁਸੀਂ ਇਹਨੂੰ ਪਾਉਂਦੇ ਹੋ, ਤੇ ਗੜੋਇਆਂ ਦੀ ਖਾਦ ਮਤਲਬ ਬਾਹਰੋਂ ਲੈ ਕੇ ਆਉਂਦੇ ਹੋ ਜਾਂ ਆਪ ਹੀ ਤਿਆਰ ਕਰਦੇ ਹੋ ਜੀ?
ਨਹੀਂ, ਅਸੀਂ ਆਪ ਤਿਆਰ ਕਰਦੇ ਸੀ ਜੀ। ਸਾਡੇ ਹੁਣ ਪਿਛਲੀ ਵਾਰ ਗੰਡੋਏ ਮਰ ਚੁੱਕੇ ਨੇ, ਪਰ ਖਾਦ ਸਾਡੇ ਕੋਲ ਅਜੇ ਵੀ ਪਈ ਹੈ ਉਹਨਾਂ ਦੀ, ਆਪ ਤਿਆਰ ਕਰਦੇ ਸੀ ਜੀ ਉੱਥੇ।
ਠੀਕ ਹੈ ਜੀ। ਅੱਛਾ, ਜਾਣੀ ਕਿ ਇੱਥੇ ਹੀ ਖਾਦ ਹੈ ਜਿਹੜੀ ਗੜੋਇਆਂ ਦੀ, ਉਹ ਆਪ ਤਿਆਰ ਕੀਤੀ ਜਾਂਦੀ ਹੈ।
ਹਾਂਜੀ, ਬਿਲਕੁਲ ਬਿਲ ਬਿਲਕੁਲ। ਹੁਣ ਅੱਗੇ ਫਿਰ ਅਸੀਂ ਗੰਡੋਏ ਪਾ ਦੇਣੇ ਨੇ, ਫਿਰ ਆਪ ਤਿਆਰ ਕਰਿਆ ਕਰਾਂਗੇ।
ਠੀਕ ਹੈ।
ਜੀ।
ਤੇ ਆਪਣਾ ਗੁਲਾਬ ਸਿੰਘ ਜੀ, ਇਹ ਦੱਸੋ ਵੀ ਜਿਵੇਂ ਹੁਣ ਵੀ ਮਤਲਬ ਤੁਸੀਂ ਇਹ ਗੰਨੇ ਦਾ ਘਲਾੜ ਲਾਇਆ ਤੇ ਜਿਵੇਂ ਸ਼ੁੱਧ ਚੀਜ਼ਾਂ ਵੀ ਮਤਲਬ ਤੁਸੀਂ ਲੋਕਾਂ ਨੂੰ ਦਿੰਦੇ ਹੋ, ਤੇ ਇਹ ਜਿਹੜੀ ਸੋਚ ਸੀ ਜਾਂ ਕਿਸੇ ਨੇ ਪ੍ਰੇਰਨਾ ਦਿੱਤੀ ਜਾਂ ਆਪਣੇ ਆਪ ਹੀ ਮਤਲਬ ਇਹ ਚੀਜ਼ ਦਿਮਾਗ ਦੇ ਵਿੱਚ ਆਈ?
ਜੀ। ਨਹੀਂ ਜੀ, ਜੇ ਮੈਂ ਸਾਰੀ ਗੱਲ ਦੱਸਾਂ, ਚਲੋ ਥੋੜ੍ਹੀ ਜਿਹੀ ਲੰਬੀ ਹੋ ਜੂਗੀ ਗੱਲ, ਗੱਲ ਕੁਛ ਨਹੀਂ ਹੈਗੀ।
ਹਾਂ,
ਮੈਂ ਸਰਪੰਚ ਹੋਣ ਤੋਂ ਪਹਿਲਾਂ ਵੀ ਕਲੱਬ ਬਣਾਇਆ ਸੀ, ਸਕੂਲ ਦਾ ਕਾਇਆ ਕਲਪ ਕਰਿਆ। ਸਕੂਲ ਦੇ ਸਾਡੇ ਦੋ ਕਮਰੇ ਹੁੰਦੇ ਸੀ, ਗੁਰਦੁਆਰਾ ਸਾਹਿਬ ਦੀ ਉਸਾਰੀ ਵੀ ਨਾਲ ਕਰਵਾਈ ਅਤੇ ਸਾਰੇ ਕੰਮ ਮਤਲਬ ਫਿਰ ਸਰਪੰਚ ਬਣਨ 'ਤੇ ਜੋ ਸੀਵਰੇਜ ਪਾਇਆ, ਹੋਰ ਪੰਜ ਸਾਲ ਕੋਈ ਪਿੰਡ ਦਾ ਕੇਸ ਵੀ ਥਾਣੇ ਵਿੱਚ ਸਾਡਾ ਰਜਿਸਟਰਡ ਨਹੀਂ, ਜਾ ਕੇ ਦੇਖ ਸਕਦੇ ਹੋ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਸਟਰੀਟ ਲਾਈਟਾਂ ਲਾਈਆਂ, ਇਨਵੇਟਰ ਆਈਆਂ ਸਾਰੇ ਪਿੰਡ ਦੇ ਵਿੱਚ। ਮੈਂ ਕੁਛ ਕੰਮ ਬਾਹਲਾ ਕਰਨੀ ਨਹੀਂ ਕਹਿਣਾ ਚਾਹੁੰਦਾ।
ਹਾਂ,
ਸੋ ਮੇਰੀ ਇਹ ਸੋਚ ਹੈ ਵੀ ਜਿੰਨਾ ਮੈਂ ਕੁਛ ਕਰ ਸਕਦਾ ਸਮਾਜ ਲਈ ਮੈਨੂੰ ਕਰਨਾ ਚਾਹੀਦਾ, ਠੀਕ ਹੈ, ਮੈਂ ਉਹ ਮੈਂ ਕਰ ਰਿਹਾ ਜੀ।
ਠੀਕ ਹੈ, ਠੀਕ ਹੈ, ਬਿਲਕੁਲ ਜੀ, ਬਿਲਕੁਲ।
ਜਿਸ ਵੀ ਤਰੀਕੇ ਨਾਲ ਮੈਂ ਕਰ ਸਕਦਾ ਉੱਦਾਂ ਕਰਦਾ ਜੀ। ਮੈਂ ਬਾਹਰ ਜਾਂਦਾ, ਉੱਥੋਂ ਵੀ ਮੈਂ ਇਹ ਤਕਨੀਕਾਂ ਫੜ ਕੇ ਲਿਆਉਣਾ, ਪਾਲਿਸੀਆਂ ਲਿਆਉਣਾ ਵੀ ਕਿਵੇਂ ਸਾਡਾ ਸਮਾਜ ਸੁਧਰ ਸਕਦਾ, ਕਿਵੇਂ ਅੱਛਾ ਕੰਮ ਹੋ ਸਕਦਾ, ਕਿਵੇਂ ਕਿਸੇ ਨੂੰ ਅਸੀਂ ਕੁਛ ਦੇ ਸਕਦੇ ਹਾਂ ਆਪਣੇ ਕਿੰਨੀਓ, ਇੰਨਾ ਕੁ ਉਹ ਹੈ ਜੀ ਆਪਣਾ।
ਤੇ ਗੁਲਾਬ ਸਿੰਘ ਜੀ, ਜਿਵੇਂ ਮੈਨੂੰ ਪਤਾ ਲੱਗਾ ਵੀ ਜਿਵੇਂ ਆਪਣੇ ਘਰ ਪਰਿਵਾਰ ਦੇ ਵਿੱਚੋਂ ਜਿਵੇਂ ਕੁਝ ਲਾ ਲਓ ਵੀ ਮਤਲਬ ਬਾਹਰ ਗਏ ਹੋਏ ਨੇ, ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਉੱਥੇ ਵੱਸ ਗਏ ਤੇ ਕਾਫੀ ਸਮਾਂ ਹੋ ਗਿਆ।
ਜੀ
ਜਿਵੇਂ ਹੁਣ ਤੁਹਾਡੇ ਬੇਟਾ ਜੀ ਨੇ, ਇਹ ਵੀ ਬਹੁਤ ਵਧੀਆ ਪੜ੍ਹੇ ਲਿਖੇ ਨੇ, ਪਰ ਇਹ ਬਾਹਰ ਜਾਣ ਦੀ ਬਜਾਏ ਇਹਨਾਂ ਨੇ ਲਾ ਲਓ ਵੀ ਨਾਲ ਡੈਰੀ ਫਾਰਮਿੰਗ ਦਾ ਕੰਮ ਕੀਤਾ, ਨਾਲ ਚਲੋ ਤੁਸੀਂ ਇਹ ਕੰਮ ਕਰ ਲਿਆ ਜੀ, ਰੁਜ਼ਗਾਰ ਛੇੜ ਲਿਆ, ਚਲੋ ਨਾਲੋਂ ਇਹਦੇ ਨਾਲੋਂ ਕਿਸੇ ਕਿਸੇ ਨੂੰ ਰੁਜ਼ਗਾਰ ਵੀ ਮਿਲ ਰਿਹਾ ਤੇ ਲੋਕਾਂ ਦੇ ਮੂੰਹ ਦੇ ਵਿੱਚ ਸ਼ੁੱਧ ਚੀਜ਼ ਵੀ ਪੈ ਰਹੀ ਹੈ।
ਜੀ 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 ਜੀ।
ਤੇ ਮਤਲਬ ਤੁਹਾਡੇ ਮਨ 'ਚ ਨਾ ਇਹ ਵਿਚਾਰ ਆਇਆ ਵੀ ਅਸੀਂ ਜਾ ਕੇ ਬਾਹਰ ਵੱਸ ਜਾਈਏ, ਵੀ ਉੱਧਰ ਵੀ ਹਰ ਇੱਕ ਤਾਂ ਅੱਜ ਬਾਹਰ ਮਤਲਬ ਜਾਈ ਜਾਂਦਾ ਜੀ।
ਵਿਚਾਰ ਇਹ ਹੈ ਜੀ, ਮੇਰਾ ਮੇਰਾ ਇੱਕ ਛੋਟਾ ਬੇਟਾ ਬਾਹਰ ਹੈ, ਮੈਨੂੰ ਜਾਣ ਦਾ ਮੌਕਾ ਮਿਲਿਆ ਦੋ ਤਿੰਨ ਵਾਰੀ। ਜਦੋਂ ਮੈਂ ਜਾ ਕੇ ਦੇਖਿਆ ਉੱਥੇ ਵੀ ਇਸ ਨਾਲੋਂ ਬੈਟਰ ਇਹ ਨਹੀਂ ਵੀ ਆਪਣੇ ਹੀ ਕੰਮ ਕਿਉਂ ਨਾ ਕਰ ਲੈਣਾ ਜਾਣ, ਆਪਣੇ ਧੰਦੇ ਅਸੀਂ ਇੱਥੇ ਕੰਮ ਕਿਉਂ ਨਾ ਕਰੀਏ।
ਠੀਕ ਹੈ ਜੀ,
ਇਹ ਪ੍ਰੇਰਨਾ ਸਰੋਤ ਹੀ ਅਸੀਂ ਇਹ ਕੰਮ ਕਰ ਰਹੇ ਹਾਂ ਵੀ ਲੋਕਾਂ ਨੂੰ ਪ੍ਰੇਰਨਾ ਮਿਲੇ ਇੱਥੋਂ ਦੇਖਣ, ਠੀਕ ਹੈ ਨਾ, ਕਿਸੇ ਨੂੰ ਕੁਛ ਮਿਲ ਸਕੇ ਤਾਂ ਕਿ ਸਾਡੇ ਨੌਜਵਾਨ ਬੱਚੇ ਜਿਹੜੇ ਪ੍ਰਵਾਸ ਉਹਨਾਂ ਦਾ ਰੁਕ ਸਕੇ, ਬਾਹਰ ਨੂੰ ਨਾ ਭੱਜਣ, ਇੱਥੇ ਹੀ ਆਪਣੇ ਕੰਮ ਕਰਨ, ਆਪਣਾ ਪੰਜਾਬ ਬਚਾ ਕੇ ਰੱਖਣਾ, ਆਪ ਇੱਥੇ ਪੰਜਾਬ ਦੇ ਵਿੱਚ ਰਹਿਣ।
ਠੀਕ ਹੈ ਜੀ,
ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਤਾਂ ਖਤਮ ਹੁੰਦਾ ਜਾ ਰਿਹਾ, ਉੱਜੜਦਾ ਜਾ ਰਿਹਾ।
ਬਿਲਕੁਲ ਜੀ, ਬਿਲਕੁਲ।
ਪੰਜਾਬੀ ਬਾਹਰ ਨੂੰ ਭੱਜ ਰਹੇ ਨੇ, ਪ੍ਰਵਾਸੀ ਇੱਥੇ ਆ ਰਹੇ ਨੇ ਅਤੇ ਆਉਣ ਵਾਲੇ ਸਮੇਂ ਵਿੱਚ ਹਾਲਾਤ ਮਾੜੇ ਹੋਣਗੇ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਇੱਕ ਸੁਨੇਹਾ ਦੇਣ ਵਾਸਤੇ ਇਹ ਦੋਨੇ ਬਾਪ ਪੁੱਤਰ ਲੱਗੇ ਹੋਏ ਆ। ਉਹ ਡੈਰੀ ਦਾ ਕੰਮ ਕਰ ਰਿਹਾ, ਮੈਂ ਇੱਧਰ ਘਲਾੜ ਦਾ ਕੰਮ ਕਰ ਰਿਹਾ, ਇਹ ਕੰਮ ਕਰ ਰਿਹਾ।
ਤੇ ਗੁਲਾਬ ਸਿੰਘ ਜੀ ਹੋਰਾਂ ਨੇ ਜਿਵੇਂ ਦੱਸਿਆ ਵੀ ਜਿਵੇਂ ਅੱਜ ਕੱਲ੍ਹ ਨਵੀਂ ਪੀੜ੍ਹੀ ਹੈ ਵੀ ਜ਼ਿਆਦਾਤਰ ਬਾਹਰ ਜਾਈ ਜਾਂਦੀ ਹੈ ਤੇ ਜਿਵੇਂ ਆਪਣਾ ਪੰਜਾਬ ਖਾਲੀ ਹੁੰਦਾ ਜਾ ਰਿਹਾ ਤੇ ਜਿਹੜੇ ਬਾਹਰੋਂ ਪ੍ਰਵਾਸੀ ਨੇ ਉਹ ਆ ਕੇ ਇੱਥੇ ਵੱਸੀ ਜਾਂਦੇ ਨੇ ਤੇ ਉਹ ਕੰਮ ਕਰਦੇ ਨੇ। ਤੇ ਉਹੀ ਗੱਲ ਆ ਗਈ ਵੀ ਗੁਲਾਬ ਸਿੰਘ ਜੀ ਹੋਰਾਂ ਨੇ ਦੱਸਿਆ ਵੀ ਸਾਨੂੰ ਕੋਈ ਐਡੀ ਪੈਸੇ ਦੀ ਨਹੀਂ ਉਹ ਚੀਜ਼ ਭੁੱਖ ਹੈਗੀ, ਵੀ ਕਈ ਲੋਕ ਤਾਂ ਰੁਜ਼ਗਾਰ ਪੈਸੇ ਲਈ ਕਰਦੇ ਨੇ, ਆਪਣੇ ਬਿਜ਼ਨਸ ਲਈ ਕਰਦੇ ਨੇ, ਪਰ ਇਹਨਾਂ ਦੀ ਜਿਹੜੀ ਇੱਕ ਸੋਚ ਹੈ, ਇਹਨਾਂ ਨੇ ਕਿਹਾ ਵੀ ਮੇਰਾ ਛੋਟਾ ਬੇਟਾ ਪਹਿਲਾਂ ਬਾਹਰ ਗਿਆ, ਅਸੀਂ ਉਹ ਚੀਜ਼ ਨੂੰ ਸਮਝਿਆ, ਵੇਖਿਆ ਵੀ ਬਾਹਰ ਵੀ ਤਾਂ ਜਾ ਕੇ ਆਪਾਂ ਨੂੰ ਕੰਮ ਕਰਕੇ ਕਮਾਈ ਕਰਨੀ ਪੈਂਦੀ ਹੈ, ਤੇ ਕਿਉਂ ਨਾ ਆਪਣਾ ਬਿਜ਼ਨਸ ਛੇੜਿਆ ਜਾਏ, ਵੀ ਨਾਲੇ ਤਾਂ ਇੱਕ ਆਪਣਾ ਕੰਮ ਹੋ ਜਾਂਦਾ ਵੀ ਅਸੀਂ ਆਪਣੇ ਕੰਮ ਦੇ ਆਪ ਮਾਲਕ ਹਾਂ, ਤੇ ਇੱਕ ਜਿਹੜੀ ਮਤਲਬ ਕੋਈ ਵੀ ਜਿਵੇਂ ਅੱਜ ਕੱਲ੍ਹ ਤਾਜ਼ੀਆਂ ਸ਼ੁੱਧ ਚੀਜ਼ਾਂ ਨਹੀਂ ਮਿਲਦੀਆਂ ਸਮਾਜ ਦੇ ਵਿੱਚ, ਤੇ ਉਹ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ।
ਤੇ ਇਹ ਬਹੁਤ ਵਧੀਆ ਸੋਚ ਹੈ ਗੁਲਾਬ ਸਿੰਘ ਜੀ ਹੁਰਾਂ ਦੀ, ਤੇ ਐਵੇਂ ਹਰ ਇੱਕ ਸ- ਬੰ- ਇਨਸਾਨ ਨੂੰ ਸੋਚ ਰੱਖਣੀ ਚਾਹੀਦੀ ਹੈ ਤੇ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਹੀ ਕੰਮ ਕਰਨਾ ਚਾਹੀਦਾ ਹੈ ਤੇ ਆਪਣਾ ਕੰਮ ਕਰਨਾ ਚਾਹੀਦਾ ਹੈ ਤੇ ਸ਼ੁੱਧ ਲੋਕਾਂ ਤੱਕ ਚੀਜ਼ਾਂ ਬਣਾ ਕੇ ਪਹੁੰਚਾਉਣੀਆਂ ਚਾਹੀਦੀਆਂ ਨੇ। ਤੇ ਇਹ ਬਹੁਤ ਵਧੀਆ ਸੋਚ ਹੈ ਇਹਨਾਂ ਦੀ ਤੇ ਇਹਨਾਂ ਦੀ ਸੋਚ ਨੂੰ ਸਲੂਟ ਹੈ। ਤੇ ਹੁਣ ਆਪਾਂ ਲੈਂਦੇ ਆ ਜੀ ਇਜਾਜ਼ਤ, ਨਵਾਂ ਵਲੌਗ ਲੈ ਕੇ ਫਿਰ ਛੇਤੀ ਹਾਜ਼ਰ ਹੋਵਾਂਗੇ ਜੀ। ਧੰਨਵਾਦ ਜੀ।